ਇੱਧਰ ਭੈਣ ਜੀ ਦੇ ਦਿਓ। ਇੱਧਰ ਹੋ ਜਨਾਬ।
ਬੋਲੇ ਸੋ ਨਿਹਾਲ।
ਢਿੱਲੋਂ ਸਾਹਿਬ, ਢਿੱਲੋਂ ਸਾਹਿਬ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ।
ਪਿਛਲੀ ਵਾਰ ਇਕਵੰਜਾ ਹਜ਼ਾਰ ਦਾ ਮਿੱਥਿਆ ਟੀਚਾ ਤੇ ਦਸ ਹਜ਼ਾਰ ਪਿਛਲੇ ਸਾਲ ਲਾਤੇ ਤੇ ਇੱਕ ਹਾਂਜੀ ਬੂਟੇ ਦਸ ਹਜ਼ਾਰ ਐਤਕੀ ਲਾ ਰਹੇ, ਚਾਰ ਪੰਜ ਸਾਲਾਂ 'ਚ ਅਸੀਂ ਇਕਵੰਜਾ ਹਜ਼ਾਰ ਪੂਰਾ ਕਰ
ਕਰ ਲੈ ਕਿਰੇ ਨਾ ਨਾ, ਬਹੁਤ ਚੰਗੀ ਗੱਲ ਹੈ ਜੀ, ਬਹੁਤ।
ਅ, ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਡਾਕਟਰ ਮਨਜੀਤ ਸਿੰਘ ਢਿੱਲੋਂ, ਪ੍ਰਧਾਨ ਗੁੱਡ ਮਾਰਨਿੰਗ ਵੈਲਫੇਅਰ ਕਲੱਬ, ਉਹਨਾਂ ਨੇ ਨਵਾਂ ਕਾਲਜ ਲਿਆ ਜੋ ਕਿ ਬਹੁਤ ਹੀ ਅਤੀ ਸੁੰਦਰ ਰਮਣੀਕ ਥਾਂ ਦੇ ਵਿੱਚ ਹੈ। ਅੱਜ ਉਹਨਾਂ ਵੱਲੋਂ ਗੁੱਡ ਮਾਰਨਿੰਗ ਕਲੱਬ ਦੇ ਬੈਨਰ ਥੱਲੇ ਪੌਦੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਆ, ਜੋ ਕਿ ਬਹੁਤ ਹੀ ਵਧਾਈ ਦੇ ਅ, ਪਾਤਰ ਨੇ। ਜਿੰਨੇ ਵੀ ਵਰ- ਵਰਕਰ ਇੱਥੇ ਕੰਮ ਕਰ ਰਹੇ ਨੇ ਜਾਂ ਕਾਲਜ ਦੇ ਮੈਨੇਜਮੈਂਟ ਆ ਜਾਂ ਕਾਲਜ ਦੇ ਮਾਲਕ ਨੇ, ਉਹ ਸਾਰੇ ਹੀ ਵਧਾਈ ਦੇ ਪਾਤਰ ਆ। ਅ- ਅੱਜ ਕੱਲ ਸਮੇਂ ਦੇ ਅਨੁਸਾਰ ਬਹੁਤ ਲੋੜ ਆ ਦਰਖਤਾਂ ਦੀ, ਕਿਉਂਕਿ ਆਕਸੀਜਨ ਦੀ ਬਹੁਤ ਕਮੀ ਆ। ਇਸ ਕਰ ਇਸ ਕਰਕੇ ਲੰਮੇ ਸਮੇਂ ਤੋਂ ਬਾਰਿਸ਼ਾਂ ਘੱਟ ਹੋ ਰਹੀਆਂ, ਅ, ਜੋ ਕਿ ਅ, ਅੱਜ ਪੌਦੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਆ। ਬਹੁਤ ਹੀ ਵਧਾਈ ਦੇ ਪਾਤਰ ਨੇ।
ਮਾਰਨਿੰਗ ਕਲੱਬ ਦੀ ਹਰਿਆਵਲ ਲਹਿਰ ਦੇ ਸਹਾਇਕ ਪ੍ਰੋਜੈਕਟ ਇੰਚਾਰਜ ਕੈਪਟਨ ਰੂਪਚੰਦ ਅਰੋੜਾ ਜੀ। ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਪ੍ਰਧਾਨ ਜੀ ਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ ਮੁਬਾਰਕ ਦਿੰਦਾ ਹੈਗਾ। ਪ੍ਰਧਾਨ ਜੀ ਦੀ ਦੇਖ ਰੇਖ ਦੇ ਵਿੱਚ ਪਿਛਲੇ ਸਾਲ ਵੀ ਦਰਖਤ ਲਗਵਾਏ ਗਏ ਸੀਗੇ ਤੇ ਉਹਨਾਂ ਦੀ ਵੀ ਦੇਖਭਾਲ ਅਸੀਂ ਕਰ ਰਹੇ ਹਾਂ, ਤੇ ਹੁਣ ਨਵੇਂ ਦਰਖਤ ਜਿਹੜੇ ਹੈਗੇ ਆ ਉਹਨਾਂ ਨੂੰ ਲਾਉਣ ਦੇ ਵਾਸਤੇ ਅੱਜ ਇਹ ਸੈਕਿੰਡ ਫੇਸ ਹੈ। ਪਹਿਲੇ ਪਹਿਲਾਂ ਅਸੀਂ ਆਈਟੀਆਈ ਦੇ ਵਿੱਚ ਪੌਦੇ ਲਾਏ ਆ, ਉਸ ਤੋਂ ਬਾਅਦ ਜਿਹੜਾ ਹੈਗਾ ਗੁਰੂਕੁਲ ਕਾਲਜ ਦੇ ਵਿੱਚ ਪੌਦੇ ਲਾ ਰਹੇ ਲਾਏ ਜਾ ਰਹੇ ਆ ਤੇ ਅੱਗੇ ਵੀ ਚੱਲਦਾ ਰਹੂਗਾ ਇਹ ਕੰਮ ਤੇ ਇਮਾਨਦਾਰੀ ਦੇ ਨਾਲ ਜਿਹੜਾ ਹੈਗਾ ਕੀਤਾ ਜਾਊਗਾ ਜੀ।
ਸਭ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਮੈਂ ਬੜੇ ਵੱਡੇ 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 ਸ਼ਹਿਰਾਂ 'ਚ ਫਿਰਿਆ ਹੈਗਾ, ਮੈਨੂੰ ਇਹਨਾਂ ਦੀ ਕਾਲਜ ਦੀ ਬਿਲਡਿੰਗ ਦੇਖ ਕੇ ਇੰਨੀ ਕੁ ਖੁਸ਼ੀ ਹੋਈ ਹੈ ਕਿ ਮੈਂ ਐ ਨਹੀਂ ਲੱਗਦਾ ਵੀ ਜਿਵੇਂ ਆਪਾਂ ਕੋਟਕਪੂਰੇ ਬੈਠੇ ਹੈਗੇ। So thanks sir.
Thank you. ਨਿਕਲ ਜਾਵੇ, ਕੋਟਕਪੂਰੇ ਪਹੁੰਚ।
ਕੰਟਰੋਲ ਕਰ ਰਿਹਾ ਰਿਮੋਟ ਨਾਲ। ਆਜੋ ਜੀ, ਆਜੋ ਸਾਰੇ ਆਓ, ਇੱਕ ਇੱਕ ਪੌਦਾ ਨਾਲ ਲਓ।
ਇਹਨੇ ਲੰਮੀ ਆਉਣੀ ਨਹੀਂ ਫੋਟੋ, ਮੈਂ ਡਬਲ ਲਾਈਨ ਨਾ ਬਣਾ ਲਈ।
ਅਗਲੇ ਤਿਆਰੀ ਕਰੋ ਤੁਸੀਂ।
ਸੋਨਿਹਾ।
ਲਾ ਦਈਏ ਜੀ।
ਲਓ ਜੀ।
ਠੀਕ ਹੈ ਜੀ।
ਹਰ ਮਨੁੱਖ ਲਾਵੇ ਇੱਕ ਰੁੱਖ, ਫਰਕ ਤਾਂ ਪੈਂਦਾ ਹੈ।
ਮੈਂ ਤੁਹਾਨੂੰ ਮੈਸੇਜ ਫਾਰਵਰਡ ਵੀ ਕੀਤਾ। ਹਾਂ ਹਾਂ।
ਆਪਣਾ ਜਗਬਾਣੀ।
ਸ਼ੰਕਰ, ਪਾਣੀ ਬਾਅਦ ਚ ਪਾ ਲਾਂਗੇ ਇਹਨਾਂ ਨੂੰ। ਸਭ ਦੀ ਫੋਟੋ ਨਹੀਂ ਮਾੜਾ ਰੋਕ ਕੇ ਫਿਰ ਵਧੀਆ ਆਊ ਨਾ।
ਆਇਓ ਡਾਕਟਰ ਸਾਹਿਬ।
ਆਓ ਜੀ, ਨਾਲ ਆਓ ਜੀ।
ਆਓ ਜੀ ਢਿੱਲੋਂ ਸਾਹਿਬ, ਵਧਾਈਆਂ ਸਰ ਤੁਹਾਨੂੰ।
ਸੌਰ ਖੜੀ ਇੱਕ ਮਿੰਟ ਸੌਰ।
ਤੇ ਪੌਦਾ ਲਾ ਕੇ ਸ਼ੁਰੂਆਤ ਕਰਨ ਜਾ ਰਹੇ ਹਾਂ। ਤਾਂ ਲਓ ਜੀ, ਅੱਜ ਲਗਭਗ ਪੰਜ ਸੌ ਪੌਦਾ ਲੱਗਣ ਜਾ ਰਹੇ। ਮੈਂਬਰ ਸਰਬ ਸਿੰਘ ਖਾਲਸਾ ਵੀ ਉਚੇਚੇ ਤੌਰ ਤੇ ਇਸ ਮੌਕੇ ਆ ਕੇ ਤਾਂ ਉਹ ਵੀ ਪੌਦਾ ਲਾ ਕੇ ਡਾਕਟਰ ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਨੀ ਠੇਕੇਦਾਰ ਜੀ, ਡਾਕਟਰ ਸਾਹਿਬ ਦੇ ਜਿਹਦੇ ਯਾਰਾਂ ਦਾ ਯਾਰ ਤੇ ਸੱਜੀ ਬਾਂਹ, ਉਹ ਵੀ ਡਾਕਟਰ ਸਾਹਿਬ ਦੇ ਜਮੀ ਡਾਕਟਰ ਸਾਹਿਬ ਦੇ ਜਨਮ ਦਿਨ ਮੌਕੇ ਪੌਦਾ ਲਾ ਕੇ ਉਹਨਾਂ ਨੂੰ ਮੁਬਾਰਕਬਾਦ ਦਿੱਤੇ ਜਾ ਰਹੇ।
ਮਣੀ ਜੀ ਆਇਓ, ਇੱਕ ਫੋਟੋ ਹੋਰ।
ਮਾਨਯੋਗ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੇ ਪੀਆਰਓ ਸਾਹਿਬ ਮਾਨੀ ਧਾਲੀਵਾਲ ਜੀ ਵੀ ਪੌਦਾ ਲਾ ਕੇ ਡਾਕਟਰ ਸਾਹਿਬ ਨੂੰ ਮੁਬਾਰਕਬਾਦ ਦਿੱਤੇ ਜਾ ਰਹੇ।
ਦੇਖਿਆ ਤੇਰਾ ਮੜਾ
ਉਰੇ ਨੂੰ ਹੋ ਜਾਓ ਡਾਕਟਰ ਸਾਹਿਬ।
ਸਰਦਾਰ ਗੁਰਿੰਦਰ ਸਿੰਘ ਮਹਿੰਦਰਤਾ ਜੀ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ ਦੇ ਜਨਮ ਦਿਨ ਮੌਕੇ ਪੌਦਾ ਲਾ ਕੇ ਉਹਨਾਂ ਨੂੰ ਮੁਬਾਰਕਬਾਦ ਦਿੱਤੇ ਜਾ ਰਹੇ ਆ। ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਡਾਕਟਰ ਮਨਜੀਤ ਸਿੰਘ ਢਿੱਲੋਂ ਜੀ ਦੇ ਜਨਮ ਦਿਨ ਮੌਕੇ ਡਾਇਰੈਕਟਰ ਸਾਹਿਬ ਜੋ ਗੁਰੂਕੁਲ ਕਾਲਜ ਸੋ ਨਿਹਾਲ।
ਸਤਿ ਸ੍ਰੀ ਅਕਾਲ।
Baba Farid Gurukul group of colleges ਦੇ ਵਿੱਚ ਆਏ ਹਾਂ, ਜਿਨ੍ਹਾਂ ਦੇ ਚੇਅਰਮੈਨ ਨੇ ਡਾਕਟਰ ਮਨਜੀਤ ਸਿੰਘ ਢਿੱਲੋਂ ਤੇ ਹਰਪਾਲ ਸਿੰਘ ਢਿੱਲੋਂ, ਹਰਪ੍ਰੀਤ ਸਿੰਘ ਢਿੱਲੋਂ ਐਮਡੀ ਹੈ। ਅੱਜ ਉਰੇ ਅਸੀਂ ਪੰਜ ਸੌ ਬੂਟਾ ਲਾਣਾ ਹੈ ਲਾਣਾ ਹੈ ਤੇ ਇਹ ਜਿਹੜੇ ਇੱਕ ਹਰਿਆਵਲ ਲਹਿਰ ਇਹਨਾਂ ਨੇ ਚਲਾਈ ਹੈ, ਇਹਦੇ ਵਿੱਚ ਜਿਹੜੇ ਮਨਜੀਤ ਸਿੰਘ ਢਿੱਲੋਂ ਚੇਅਰਮੈਨ ਹੈ, ਇਹਨਾਂ ਨੇ ਇਕਵੰਜਾ ਹਜ਼ਾਰ ਬੂਟਾ ਲਾਉਣਾ ਹੈ। ਟੋਟਲ ਇਕਵੰਜਾ ਹਜ਼ਾਰ ਚੋਂ ਦਸ ਹਜ਼ਾਰ ਬੂਟਾ ਇਹਨਾਂ ਨੇ ਪਿਛਲੇ ਸਾਲ ਲਾਇਆ ਸੀ, ਦਸ ਹਜ਼ਾਰ ਇਸ ਸਾਲ ਲਾਉਣਾ ਹੈ। ਅਗਲੇ ਸਾਲ ਵੀ ਪੰਜ ਸਾਲਾਂ 'ਚ ਇਹਨਾਂ ਨੇ ਇਕਵੰਜਾ ਹਜ਼ਾਰ ਬੂਟੇ ਲਾਉਣੇ ਆ, ਜੋ ਕਿ ਬਹੁਤ ਚੰਗੀ ਗੱਲ ਹੈ। ਸਾਨੂੰ ਸਾਰਿਆਂ ਨੂੰ ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਤੇ ਵੱਧ ਚੜ੍ਹ ਕੇ ਇਹਨਾਂ ਦੇ ਜੋ ਵੀ ਇਹ ਆਪਣਾ ਉਪਰਾਲਾ ਕਰਦੇ ਆ, ਉਹਦਾ ਹਿੱਸਾ ਬਣਨਾ ਚਾਹੀਦਾ ਸਾਨੂੰ, ਕਿਉਂਕਿ ਬੂਟੇ ਤੇ ਹਰਿਆਵਲ ਇਹ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਮਨ ਨੂੰ ਸਕੂਨ ਦਿੰਦੀ ਹੈ ਤੇ ਸ਼ਾਂਤੀ ਮਨ ਨੂੰ ਆਉਂਦੀ ਹੈ ਇਹਨੂੰ ਦੇਖ ਕੇ। ਤੇ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਇਹਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇ ਮੇਰਾ ਰੁੱਖ, ਉਹ ਮੁਹਿੰਮ ਜੋ ਸਾਡੇ ਮਾਨਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਪਿਛਲੇ ਸਾਲ ਗੁੱਡ ਮਾਰਨਿੰਗ ਕਲੱਬ ਦੀ ਜਿਹੜੀ ਰਹਿਨਮਾਈ ਹੇਠ ਸ਼ੁਰੂ ਕਰਵਾਈ ਸੀ, ਔਰ ਉਹਦੇ ਵਿੱਚ ਦਾਸ ਨੂੰ ਮੌਕਾ ਮਿਲਿਆ ਸੀਗਾ ਪ੍ਰੋਜੈਕਟ ਇੰਚਾਰਜ ਦਾ, ਔਰ ਅਸੀਂ ਰਲ ਮਿਲ ਕੇ ਤਿਰਾਸੀ ਸੌ ਪੰਜਾਹ ਜਿਹੜੇ ਬੂਟੇ ਲਾਏ ਸੀ। ਔਰ ਪਿੱਛੇ ਸਾਨੂੰ ਗੱਲਾਂ ਸੁਣਨ ਨੂੰ ਆਈਆਂ ਵੀ ਤੁਸੀਂ ਪੰਜਾਹ ਹਜ਼ਾਰ ਬੂਟੇ ਦਾ ਸਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਲੋਕਾਂ ਨਾਲ ਤੇ ਤੁਸੀਂ ਲਾਏ ਘੱਟ ਹੈ। ਫਿਰ ਉਹਨਾਂ ਨੂੰ ਇਹ ਗੱਲ ਨਿਗਾਹ ਕਰਾ ਦਈਏ ਵੀ ਅਸੀਂ ਹੌਲੀ ਹੌਲੀ ਲਾ ਰਹੇ ਹਾਂ ਤੇ ਉਹਨਾਂ ਬੂਟਿਆਂ ਦੀ ਸੰਭਾਲ ਕਰ ਰਹੇ ਹਾਂ। ਬੂਟੇ ਲਾਉਣਾ ਔਖਾ ਨਹੀਂ, ਬੂਟਿਆਂ ਨੂੰ ਸੰਭਾਲਣਾ ਔਖਾ ਹੈ। ਸੋ ਸਾਡੀ ਕੋਸ਼ਿਸ਼ ਇਹੀ ਹੈ ਵੀ ਉਹੋ ਜਿਹੀ ਜਗ੍ਹਾ ਤੇ ਬੂਟੇ ਜਗ੍ਹਾ ਲੱਭ ਲੱਭ ਕੇ ਲਾ ਰਹੇ ਹਾਂ ਜਿੱਥੇ ਉਹਨਾਂ ਦੀ ਸੰਭਾਲਣ ਵਾਲੇ ਪ੍ਰੋਪਰ ਪਿੱਛੇ ਬੰਦੇ ਹੋਣ। ਸੋ ਉਸੇ ਤਹਿਤ ਹੀ ਅੱਜ ਅਸੀਂ ਮਾਨਯੋਗ ਸਾਡੇ ਪ੍ਰਧਾਨ ਜੀ ਸਰਦਾਰ ਮਨਜੀਤ ਸਿੰਘ ਢਿੱਲੋਂ, ਉਹਨਾਂ ਦੀ ਅੱਜ ਛਪੰਜਾ ਸਾਲ ਜੋ ਉਹਨਾਂ ਦੇ ਪੂਰੇ ਹੋਏ ਆ, ਉਹਨਾਂ ਦੀ ਖੁਸ਼ੀ ਦੇ ਵਿੱਚ ਅਸੀਂ ਅੱਜ ਇੱਥੇ ਬੂਟੇ ਲਾ ਰਹੇ ਹਾਂ ਔਰ ਇਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਔਰ ਉਮੀਦ ਕਰਦੇ ਹਾਂ ਕਿ ਸਾਨੂੰ ਵੀ ਸਾਰਿਆਂ ਨੂੰ ਸਿੱਖਣ ਦੀ ਲੋੜ ਹੈ, ਕਿਉਂਕਿ ਪਾਣੀ ਦਾ ਜਿਹੜਾ ਲੈਵਲ ਆ ਬਹੁਤ ਥੱਲੇ ਹੁੰਦਾ ਜਾ ਰਿਹਾ, ਸੋ ਗਰਮੀ ਵੀ ਵੱਧਦੀ ਜਾ ਰਹੀ ਹੈ। ਜੇ ਅਸੀਂ ਆਉਣ ਵਾਲੇ ਸਮੇਂ 'ਚ ਆਪਣੀ ਪੀੜ੍ਹੀ ਨੂੰ ਸੁਰੱਖਿਅਤ ਰੱਖਣਾ ਹੈ ਤਾਂ ਸਾਡੇ ਲਈ ਬਹੁਤ ਵਧੀਆ ਮੈਸੇਜ ਹੈ। ਐਟਲੀਸਟ ਹਰ ਬੰਦਾ ਘੱਟੋ ਘੱਟ ਇੱਕ ਇੱਕ ਬੂਟਾ ਆਪਣੇ ਆਲੇ ਦੁਆਲੇ, ਘਰ ਦੇ ਬਾਹਰ, ਗਲੀ 'ਚ ਜਿੱਥੇ ਵੀ ਜਗ੍ਹਾ ਮਿਲਦੀ ਹੈ ਜ਼ਰੂਰ ਲਾਓ ਤੇ ਪੰਜਾਬ ਦੀ ਹਰਿਆਵਲ ਲਹਿਰ ਦਾ ਹਿੱਸਾ ਬਣੋ। Thank you ਜੀ।
ਨਾ ਤੇ ਜਨਮ ਦਿਨ ਦੀ ਖੁਸ਼ੀ 'ਚ ਰੁੱਖ ਲਾਓ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ ਬਿਲਕੁਲ ਜੀ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਪਿਛਲੇ ਲੰਮੇ ਸਮੇਂ ਤੋਂ ਜਿੱਥੇ ਸਮਾਜ ਸੇਵਾ ਦੇ ਕੰਮ ਕਰਦਾ ਆ ਰਿਹਾ ਹੈ, ਤੇ ਪਿਛਲੇ ਸਾਲ ਅਸੀਂ ਰੁੱਖ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ, ਮੈਂ ਤੇ ਮੇਰਾ ਰੁੱਖ, ਤੇ ਉਸ ਨੂੰ ਅਸੀਂ ਪੂਰਾ ਕਰਦੇ ਤਕਰੀਬਨ ਅੱਠ ਹਜ਼ਾਰ ਦੇ ਕਰੀਬ ਅਸੀਂ ਪੌਦੇ ਲਾਏ ਸੀ। ਉਦੋਂ ਮੱਕੜ ਸਾਹਿਬ ਇੰਚਾਰਜ ਸੀ ਤੇ ਹੁਣ ਧਵਨ ਸਾਹਿਬ ਇੰਚਾਰਜ ਲਹਿਰ ਦੇ। ਸੋ ਇਸ ਵਕਤ ਅਸੀਂ ਬਾਬਾ ਫਰੀਦ ਗਰੁੱਪ ਆਫ ਗੁਰੂਕੁਲ ਕਾਲਜ ਕੋਟਕਪੂਰਾ ਖੜੇ ਆ। ਅੱਜ ਦਾਸ ਦਾ ਜਨਮ ਦਿਨ ਵੀ ਹੈ, ਸੋ ਸਾਰੇ ਸਾਡੇ ਮੈਂਬਰਾਂ ਨੇ ਕਿਹਾ ਕਿ ਆਪਾਂ ਰਲ ਮਿਲ ਕੇ ਇਸ ਨੂੰ ਮਨਾਈਏ। ਸੋ ਅਸੀਂ ਸ਼ੁਰੂਆਤ ਕੀਤੀ, ਅੱਜ ਪੰਜ ਸੌ ਬੂਟਾ ਜਿਹੜਾ ਬਾਬਾ ਫਰੀਦ ਗਰੁੱਪ ਆਫ ਗੁਰੂਕੁਲ ਕਾਲਜ ਵਿੱਚ ਲਗਾ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਪਿਛਲੀ ਵਾਰ ਅਸੀਂ ਅੱਠ ਹਜ਼ਾਰ ਲਿਆ ਤੇ ਇਸ ਵਾਰੀ ਕੋਸ਼ਿਸ਼ ਸਾਡੀ ਹੈਗੀ ਗਿਆਰਾਂ ਹਜ਼ਾਰ ਤੋਂ ਉੱਪਰ ਅਸੀਂ ਟੱਪੀਏ। ਸੋ ਅੱਜ ਮੈਂ ਸਾਰੇ ਆਪਣੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਕਿ ਸਾਰੇ ਇੱਥੇ ਪਹੁੰਚੇ, ਅਸੀਂ ਨਾਸ਼ਤਾ ਕੀਤਾ ਤੇ ਅੱਗੇ ਤੋਂ ਸਾਰੇ ਇੱਕ ਦੂਜੇ ਨੂੰ ਸਹਿਯੋਗ ਦਿੰਦੇ ਹੋਏ ਅਸੀਂ ਹਰਿਆਵਲ ਲਹਿਰ ਨੂੰ ਗਿਆਰਾਂ ਹਜ਼ਾਰ ਦੇ ਬਜਾਏ ਇੱਕੀ ਹਜ਼ਾਰ, ਇਕੱਤੀ ਹਜ਼ਾਰ ਤੱਕ ਲੈ ਕੇ ਜਾਵਾਂਗੇ। ਸੋ ਮੈਂ ਸਾਰੇ ਹੀ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ। Thank you very much.
Speaker Kultar Singh Sandhwan ji ਦੇ ਪੀਆਰਓ ਮਨਪ੍ਰੀਤ ਸਿੰਘ ਮਣੀ ਧਾਲੀਵਾਲ, ਕੀ ਕਹਿਣਾ ਚਾਹੁੰਦੇ ਹੋ ਧਾਲੀਵਾਲ ਸਾਹਿਬ?
ਅੱਜ ਅਸੀਂ ਗੁੱਡ ਮਾਰਨਿੰਗ ਕਲੱਬ ਦੇ ਜਿਹੜੇ ਪ੍ਰਧਾਨ ਸਾਹਿਬ ਆ, ਡਾਕਟਰ ਸਾਹਿਬ ਢਿੱਲੋਂ ਸਾਹਿਬ, ਇਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਇੱਥੇ ਇਕੱਤਰ ਹੋਏ ਆ ਤੇ ਜਿਹੜਾ ਜਨਮ ਦਿਨ ਨੂੰ ਯਾਦਗਾਰੀ ਬਣਾਉਣ ਵਾਸਤੇ ਜਿਹੜੇ ਇੱਕ ਜਿਨ੍ਹਾਂ ਨੇ ਮੁਹਿੰਮ ਤਾਂ ਆਪਣੀ ਪ- ਪਹਿਲਾਂ ਦੀ ਚੱਲ ਰਹੀ ਆ, ਪਰ ਉਹ ਜਿਹੜਾ ਜਨਮ ਦਿਨ ਹੈ ਉਹਨੂੰ ਯਾਦਗਾਰੀ ਬਣਾਉਣ ਵਾਸਤੇ ਅੱਜ ਇੱਥੇ ਰੁੱਖ ਲਗਾਉਣ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਉਹਦੇ ਵਾਸਤੇ ਆਪਣੇ ਸਮੂਹ ਮੈਂਬਰ ਇੱਥੇ ਇਕੱਤਰ ਹੋਏ ਆ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਜਿਹੜਾ ਕੋਈ ਆਪਣਾ ਕੋਈ ਵੀ ਖੁਸ਼ੀ ਗਮੀ ਦਾ ਸਮਾਗਮ ਹੈ, ਇਹਨਾਂ ਵਾਂਗੂ ਇਹਨਾਂ ਤੋਂ ਪ੍ਰੇਰਨਾ ਲੈ ਕੇ ਆਪਾਂ ਰੁੱਖ ਲਗਾ ਕੇ ਤੇ ਉਹਨਾਂ ਨੂੰ ਨਾਲ ਹੀ ਸੰਭਾਲਣ ਦਾ ਅਹਿਦ ਕਰਕੇ ਉਹਨੂੰ ਆਪਾਂ ਯਾਦਗਾਰੀ ਬਣਾਈਏ। ਮੈਂ ਸਾਡੇ ਮਾਨਯੋਗ ਸਪੀਕਰ ਸਾਹਿਬ ਤੇ ਸਾਡੀ ਸਮੁੱਚੀ ਟੀਮ ਵੱਲੋਂ ਇਸ ਉਪਰਾਲੇ ਦੀ ਵਧਾਈ ਦਿੰਦਾ। ਬਹੁਤ ਬਹੁਤ ਮੁਬਾਰਕਬਾਦ ਜੀ।